ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਆਉਂਦੇ ਸਾਲ ਦਾ ਜਿਹੜਾ ਪ੍ਰਪੋਜ਼ਡ ਬਜਟ ਆ, ਉਹਦੀ ਸਬ ਕਮੇਟੀ ਜਿਹੜੀ ਬਣਾਈ ਸੀ, ਉਹ ਸਬ ਕਮੇਟੀ ਨੇ ਆਪਣੀ ਰਿਪੋਰਟ ਸਬਮਿਟ ਕਰ ਦਿੱਤੀ ਆ ਤੇ ਉਨੱਤੀ ਮਾਰਚ ਨੂੰ ਇੱਕ ਵਜੇ ਜਿਹੜਾ ਜਨਰਲ ਬਜਟ ਅਜਲਾਸ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚੇ ਤੌਰ ਤੇ, ਜਿਹਦੇ ਵਿੱਚ ਧਰਮ ਪ੍ਰਚਾਰ committee, Shiromani Gurdwara Prabandhak committee, general board fund, trust ਤੇ ਪ੍ਰੈਸਾਂ ਆਦਿ ਦਾ ਸਾਰਾ ਜਿਹੜਾ ਆ ਉਹ ਬਜਟ ਜਿਹੜਾ ਉਨੱਤੀ ਤਰੀਕ ਨੂੰ ਜਨਰਲ ਹਾਊਸ 'ਚ ਪੇਸ਼ ਹੋਊਗਾ। ਦੂਸਰਾ, ਜਿੰਨੇ ਮੁਲਾਜ਼ਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹਨਾਂ ਨੂੰ ਤਿੰਨ ਪਰਸੈਂਟ ਜਿਹੜਾ ਮਹਿੰਗਾਈ ਭੱਤਾ, ਉਹਦਾ ਵੀ ਅੱਜ ਫੈਸਲਾ ਹੋਇਆ, ਇਹਨਾਂ ਨੂੰ ਦਿੱਤਾ ਜਾਊਗਾ। ਇਹ ਤੋਂ ਇਲਾਵਾ ਇੱਕ ਬਹੁਤ ਪਿਛਲੇ ਦਿਨਾਂ ਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤਾ ਕਿ ਵਿਦੇਸ਼ਾਂ ਦੀ ਰੁਚੀ ਘਟਾਉਣ ਲਈ ਤੇ ਸਿੱਖੀ ਚਿਹਰੇ ਪ੍ਰਗਟ ਕਰਨ ਲਈ ਆਈ ਏ ਐਸ ਤੇ ਆਈ ਪੀ ਐਸ ਦੀ ਅਕੈਡਮੀ ਜਿਹੜੀ ਉਹ ਸਫਲਤਾਪੂਰਵਕ ਨੇਚੇ ਅਕੈਡਮੀ ਉਹ ਚੰਡੀਗੜ੍ਹ ਵਿਖੇ ਚੱਲ ਰਹੀ ਆ, ਜਿਹਦੇ ਵਿੱਚ ਬੱਚੇ, ਮੈਂ ਵੀ ਗਾਹੇ ਬਗਾਹੇ ਜਾਂਦਾ ਰਹਿੰਦਾ, ਮਿਹਨਤ ਵੀ ਕਰ ਰਹੇ ਆ ਤੇ ਖੁਸ਼ ਵੀ ਆ ਕਿ ਸਾਨੂੰ ਲੱਖਾਂ ਰੁਪਈਏ ਲਾ ਕੇ ਪ੍ਰਾਈਵੇਟ ਅਕੈਡਮੀਆਂ ਦੇ ਵਿੱਚ ਜਾਣਾ ਪੈਂਦਾ ਸੀ। ਉਹ ਆਪਣੀਆਂ ਸਫਲਤਾਪੂਰਵਕ ਉਹਨਾਂ ਦਾ ਸਾਲ ਪੂਰਾ ਹੋ ਜਾਣਾ ਅਪ੍ਰੈਲ 'ਚ, ਪ੍ਰੀਲਿਮਿਨਰੀ ਟੈਸਟ ਵੀ ਜਦ ਤੱਕ ਹੋ ਜਾਣਾ, ਉਹ ਉੱਥੇ ਚਾਲੂ ਕੀਤੀ ਸੀ। ਮੇਰਾ ਆਪਣੇ ਤੌਰ ਤੇ ਹੁੰਦਾ ਵੀ ਕੋਈ ਵੀ ਚੀਜ਼ ਅਨਾਉਂਸ ਨਾ ਕਰੀਏ, ਲਾਂਚ ਜਦੋਂ ਹੋ ਜਾਏ ਉਦੋਂ ਹੀ ਉਹਦੇ ਬਾਰੇ ਕੋਈ ਖਬਰ ਦਿੱਤੀ ਜਾਵੇ। ਹੁਣ ਅਸੀਂ ਇਸ ਸਾਲ ਜੁਲਾਈ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਪਟਿਆਲੇ ਵਿਖੇ ਜਿਹੜਾ, ਉਹਦੇ ਵਿੱਚ ਅਸੀਂ ਚਾਲੀ ਬੱਚੇ ਪੀ ਸੀ ਐਸ ਜੁਡੀਸ਼ਰੀ ਦੇ, ਉਹਨਾਂ ਨੂੰ ਅਸੀਂ, ਕ੍ਰਾਈਟੀਰੀਆ ਸਾਡਾ ਉਹੋ ਹੀ ਆ ਵੀ ਵਿਦਵਾਨ ਜਿਹੜੇ ਸੱਜਣ ਜਿਹੜੇ ਉਹਨਾਂ ਨਾਲ ਸੰਬੰਧਿਤ ਆ, ਉਹ 'ਚ ਰਿਟਾਇਰਡ ਸੈਸ਼ਨ ਜੱਜ ਔਰ ਉਹਦੇ ਵਿੱਚ ਰਿਟਾਇਰਡ I S officer, ਹੋਰ ਜਿਹੜੇ ਚੰਗੇ ਵਿਦਵਾਨ ਤੇ ਪੜ੍ਹੇ ਲਿਖੇ, ਉਹਨਾਂ ਦੀ ਉਹ ਸਬ ਕਮੇਟੀ ਬਣਾਈ ਆ। ਉਹ ਸਬ ਕਮੇਟੀ ਸਾਰੀ ਚੋਣ ਕਰੂਗੀ। ਉੱਥੇ ਸਾਡੇ ਕੋਲ ਜਿੰਨੀ ਕੁ ਵਿਵਸਥਾ ਹੈਗੀ ਹੁਣ ਤੱਕ, ਉਹ ਵਿਵਸਥਾ ਮੁਤਾਬਕ ਅਸੀਂ ਨਵੀਂ ਨਾਲ ਇੱਕ ਬਿਲਡਿੰਗ ਵੀ ਬਣਾਉਣ ਜਾ ਰਹੇ ਹਾਂ। ਜਿਹੜੇ ਮੇਲ ਮੈਂਬਰ ਹੋਣਗੇ ਉਹਨਾਂ ਲਈ ਸਾਡੇ ਕੋਲ ਹੈਗਾ ਆਲਰੇਡੀ ਉੱਥੇ ਹੋਸਟਲ, ਮੈਸ ਵੀ ਸਾਡੇ ਕੋਲ ਆਲਰੇਡੀ ਉੱਥੇ ਚੱਲ ਰਹੀ ਆ। ਅਤੇ ਦੂਸਰੇ ਅਸੀਂ ਉਹ ਬੱਚਿਆਂ ਲਈ ਪੰਦਰਾਂ ਕਮਰੇ ਬੇਟੀਆਂ ਲਈ ਉਹ ਨਾਲ ਸਾਡੇ ਉਸੇ ਕੰਪਲੈਕਸ ਦਾ ਹਿੱਸਾ ਆ, ਉਹ ਅਸੀਂ ਤਿਆਰ ਕਰਕੇ ਅਤੇ ਉਹ ਇਸ ਸਾਲ ਸ਼ੁਰੂ ਕਰ ਦੇਣੀ ਆ, ਜਿਹਦੀ ਇੱਕ ਜੁਲਾਈ ਦੇ ਵਿੱਚ ਬੱਚਿਆਂ ਦੀ ਚੋਣ ਕਰਕੇ ਸ਼ੁਰੂਆਤ ਕਰ ਦਿੱਤੀ ਜਾਊਗੀ। ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ YouTube channel Damdama Sahib ਵਿਖੇ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਿਹੜਾ ਆ ਉਹ ਵੀ ਚਾਲੂ ਕਰਨ ਦਾ ਅੱਜ ਫੈਸਲਾ ਇੱਥੇ ਹੋਇਆ। ਉਹ ਤੋਂ ਇਲਾਵਾ ਜਿਹੜੇ ਕਿਸਾਨ ਬੈਠੇ ਆ ਬਾਰਡਰ ਦੇ ਉੱਤੇ, ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਅਤੇ ਮੈਡੀਕਲ ਫੈਸਿਲਿਟੀਜ਼ ਦਾ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ। ਪਰ ਅੱਜ ਉਚੇਚੇ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਇਕੱਤਰਤਾ ਆਪਣੇ ਹੱਕੀ ਮੰਗਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਨਾਲ ਖੜ੍ਹਨ ਦੀ ਵਚਨਬੱਧਤਾ ਦੁਹਰਾਉਂਦੀ ਹੈ ਅਤੇ ਕੇਂਦਰ ਪਾਸੋਂ ਇਹ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਬੇਗਾਨਗੀ ਵਾਲਾ ਵਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਤੁਰੰਤ ਮੰਨੀਆਂ ਜਾਣ। ਉਹ ਤੋਂ ਇਲਾਵਾ ਇੱਕ ਬੜਾ, ਕਿਉਂਕਿ ਛੰਭ ਦੇ ਜੰਮਿਆਂ ਨੂੰ ਕਹਿੰਦੇ ਨਿਤ ਮੁਹਿੰਮਾਂ, ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂ ਬੱਧੀ ਸੰਘਰਸ਼ ਕਰਨਾ ਪੈਂਦਾ। ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਉਹ ਪੰਜ ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ, ਉਹ ਕਮੇਟੀ ਜਦੋਜਹਿਦ ਕਰ ਰਹੀ ਆ, ਪਰ ਸਮਾਂ ਜਿਹੜਾ ਉਹ ਸਾਨੂੰ ਵਿੱਚ ਇੱਕ ਸਮਾਂ ਮਿਲਿਆ ਵੀ ਸੀ, ਪਰ ਉਹ ਗਾਂਹ ਸਮੇਂ ਦੀ ਅਸੀਂ ਉਡੀਕ ਦੇ ਵਿੱਚ ਹਾਂ। ਹੁਣ ਇੱਕ ਜਿਹੜਾ ਅਣਮਨੁੱਖੀ ਕੰਮ, ਅਣਮਨੁੱਖੀ ਮੈਂ ਇਸ ਕਰਕੇ ਕਹਿਣਾ, ਹਿਊਮਨ ਰਾਈਟਸ ਦੀ ਜਿਹੜੇ ਵਾਇਓਲੇਸ਼ਨ ਹੁੰਦੀ ਆ, ਉਹ ਕੁਝ ਤਾਂ ਟੌਰਚਰ ਕਰਨਾ ਹੁੰਦਾ, ਇੱਕ ਮੈਂਟਲ ਟੌਰਚਰ ਹੁੰਦਾ। ਉਹ ਮੈਂਟਲ ਟੌਰਚਰ ਕੀ ਆ ਵੀ ਡਿਬਰੂਗੜ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਤੇ ਉਹਦੇ ਸਾਥੀ ਉੱਥੇ ਐਨ ਐਸ ਏ ਦੇ ਵਿੱਚ ਨਜ਼ਰਬੰਦ ਆ, ਤੇ ਉਹ ਅਣਮਨੁੱਖੀ ਗੱਲ ਇਹ ਆ ਕਿ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਸਰਕਾਰ ਨੇ ਲਾ ਦਿੱਤੇ ਆ। ਇਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਸਾਰੇ ਕੋਈ ਛੁੱਟਣੇ ਨਹੀਂ, ਰਿਹਾਈ ਨਹੀਂ ਹੋਣੀ ਉਹਨਾਂ ਦੀ।
ਉਹਨਾਂ ਨੂੰ ਪੰਜਾਬ ਦੇ ਵਿੱਚ ਬਹੁਤ ਹਾਈ ਸਿਕਿਉਰਿਟੀ ਜੇਲ੍ਹਾਂ ਹੈਗੀਆਂ ਆ, ਉੱਥੇ ਉਹਨਾਂ ਨੂੰ ਤਬਦੀਲ ਕੀਤਾ ਜਾਵੇ ਤਾਂ ਕਿ ਹਿਊਮਨ ਰਾਈਟਸ ਦੀ ਵਾਇਲੇਸ਼ਨ ਪਲੱਸ ਉਹਨਾਂ ਦੀ, ਕਿਉਂਕਿ ਲੰਮੇ ਦਿਨਾਂ ਦੇ ਉਹ ਵੀ ਹੜਤਾਲ, ਭੁੱਖ ਹੜਤਾਲ ਤੇ ਬੈਠੇ ਆ, ਤੇ ਜੇ ਭੁੱਖ ਹੜਤਾਲ 'ਚ ਕਿਸੇ ਸਰੀਰ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਉਹ ਪੰਜਾਬ ਸਰਕਾਰ ਸਿੱਧੇ ਤੌਰ ਤੇ ਉਹਦੇ ਲਈ ਜ਼ਿੰਮੇਵਾਰ ਹੋਊਗੀ, ਕਿਉਂਕਿ ਇਹ ਕੋਈ ਗੱਲ ਔਖੀ ਨਹੀਂ, ਸਿਰਫ ਜੇਲ੍ਹ ਦੀ ਤਬਦੀਲੀ ਹੋਈ ਹੋਣੀ ਆ। ਤੇ ਆਪਾਂ ਇੱਥੇ ਦੇਖਦੇ ਹਾਂ ਵੀ ਇੱਥੇ ਵੀ ਕਿਹੜੇ ਕਿਹੜੇ ਹਾਈ ਸਿਕਿਉਰਿਟੀ ਜੇਲ੍ਹਸ ਹੈਗੀਆਂ ਸਾਡੀਆਂ, ਤੇ ਜਿਹੜੇ ਆ ਉਹ ਵੀ ਬੈਠੇ ਆ, ਉਹ ਵੀ ਭੁੱਖ ਹੜਤਾਲ ਉਹਨੀ ਨਾਲ ਕੀਤੀ, ਉਹ ਵੀ ਬੱਚੇ ਜਦ ਭੁੱਖੇ ਬੈਠੇ ਤਾਂ ਅਸੀਂ ਵੀ ਭੁੱਖ ਹੜਤਾਲ ਕੀਤੀ ਆ। ਸੋ ਪ੍ਰਸ਼ਾਸਨ ਜਿਹੜਾ ਸਰਕਾਰ ਪੰਜਾਬ ਉਚੇਚੇ ਤੌਰ ਤੇ ਇਹ ਕਿਸੇ ਮਸਲੇ ਤੇ ਕਦੇ ਗੰਭੀਰ ਹੀ ਨਹੀਂ ਹੋਈ, ਔਰ ਜਿਵੇਂ ਅੱਜ ਹਾਲਾਤ ਚੱਲ ਰਹੇ ਖਾਸ ਕਰਕੇ ਸਿੱਖ ਮਸਲਿਆਂ ਦੇ ਵਿੱਚ, ਇਹ ਜੇ ਇਹਨਾਂ ਦੀ ਤੁਰੰਤ ਕੋਈ ਨਾ ਚਾਰਾਜੋਈ ਇਹਨਾਂ ਨੇ ਕੀਤੀ, ਫਿਰ ਕਈ ਵਾਰੀ ਸੰਘਰਸ਼ ਤਿੱਖੇ ਵੀ ਹੋ ਜਾਂਦੇ ਆ। ਸੋ ਪੰਜਾਬ ਸਰਕਾਰ ਤੋਂ ਮੈਂ ਇਹ ਵੀ ਮੰਗ ਕਰਦਾ ਕਿ ਹਰ ਇੱਕ ਗੱਲ ਨੂੰ ਕੈਜੂਅਲ ਵੇ 'ਚ ਨਾ ਲਓ। ਆਹ ਬੜੇ ਵੱਡੇ ਸੈਂਟਰ ਦੀ ਸਰਕਾਰ ਤੇ ਵੀ ਸਾਨੂੰ ਬੜਾ ਵੱਡਾ ਇੱਕ ਗਿਲਾ ਆ ਕਿ ਜਿਹੜੇ ਤਿੰਨ ਸਿੰਘ ਸੀਗੇ, ਭਾਈ ਬਲਵੰਤ ਸਿੰਘ ਰਾਜੋਆਣਾ ਤਾਂ ਬਾਹਰ ਵੀ ਨਹੀਂ ਸੀ ਆਉਣਾ, ਉਹਦੀ ਤਾਂ ਲਾਈਫ ਇੰਪ੍ਰਿਜ਼ਨਮੈਂਟ ਕਰਨੀ ਸੀ, ਤੇ ਭਾਈ ਦਵਿੰਦਰਪਾਲ ਭੁੱਲਰ ਤੇ ਉਹਨਾਂ ਦੇ ਨਾਲ ਗੁਰਦੀਪ ਸਿੰਘ ਖਹਿੜਾ, ਉਹ ਸਾਰਿਆਂ ਦੀ ਦੋਹਾਂ ਦੀ ਰਿਹਾਈ ਹੋਣੀ ਸੀ ਤੇ ਇੱਕ ਦੀ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਉਹ ਫਾਂਸੀ ਦੀ ਸਜ਼ਾ ਮਾਫ ਹੋਣੀ ਸੀ। ਤੇ ਇਹ ਅਸੀਂ ਨਹੀਂ ਕੀਤੀ, ਇਹ ਇਹਨਾਂ ਨੇ ਕੀਤੀ ਉਹ ਆ। ਤੇ ਪਤਾ ਨਹੀਂ ਉੱਨੀ ਤੋਂ ਲੈ ਕੇ ਪੰਜ ਸਾਲ ਹੋ ਗਏ ਆ, ਦੋ ਸਾਲ ਤਾਂ ਸਾਨੂੰ ਵੀ ਲਗਾਤਾਰ ਹੀ ਸੰਘਰਸ਼ ਕਰਦਿਆਂ ਨੂੰ ਹੋ ਗਏ, ਤੇ ਉਹ ਉਹਦੇ ਪਿੱਛੇ ਕੀ ਹੈਗਾ ਰਾਜ ਪਏ ਉਹ ਉਹਦੇ ਬਾਰੇ ਕੋਈ ਨਾ ਹਾਂ ਨਾ ਨਾ। ਇਹ ਮੈਂ ਸਮਝਦਾ ਪਿਛਲੇ ਦਿਨੀ ਪਾਰਲੀਮੈਂਟ 'ਚ ਭਾਵੇਂ ਮਸਲਾ ਆਇਆ ਸੀ, ਪਰ ਇੱਕ ਗੱਲ ਸੋਚ ਰੱਖਣੀ ਚਾਹੀਦੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਵੀ ਸੁਪਰੀਮ ਕੋਰਟ ਦੇ ਵਿੱਚ ਕਾਨੂੰਨ ਦੇ ਤਹਿਤ ਗਿਆ ਸੀ, ਉਹ ਇਸ ਮੁਲਕ ਦੇ ਕਾਨੂੰਨ ਦੇ ਤਹਿਤ ਹੀ ਉੱਥੇ ਪਟੀਸ਼ਨ ਉਹਦੀ ਪਈ ਸੀ ਤੇ ਉਹਦੀ ਅਸੀਂ ਮੁਲਾਕਾਤ ਵੀ ਕੀਤੀ। ਉਹ ਕਹਿੰਦੇ ਮੈਂ ਜੇਲ੍ਹ ਵੀ ਤਾਂ ਇੱਕ ਕਾਨੂੰਨ ਦੇ ਤਹਿਤ ਹੀ ਕੱਟ ਰਿਹਾ। ਸੋ ਪਤਾ ਨਹੀਂ ਕਿਹੜੀਆਂ ਕਿਹੜੀਆਂ ਆਪਾਂ ਅਗਨੀ ਪ੍ਰੀਖਿਆ ਲੈਣੀਆਂ ਹੁੰਦੀਆਂ ਕਿਸੇ ਦੀਆਂ। ਸੋ ਇਹਨਾਂ ਸਾਰਿਆਂ ਨੂੰ ਇਨਸਾਫ ਦੇਣਾ ਚਾਹੀਦਾ। ਤੇ ਅਸੀਂ ਅੱਜ ਪੰਜ ਵਜੇ ਗਵਰਨਰ ਸਾਹਿਬ ਨੇ ਵੀ ਸਾਨੂੰ ਸਮਾਂ ਦਿੱਤਾ ਥੋੜ੍ਹਾ ਜਿਹਾ, ਉਹਦੇ ਵਿੱਚ ਅਸੀਂ ਕੁਝ ਮਸਲੇ ਆ ਜਿਹੜੇ ਸਾਡੇ ਗੰਭੀਰ ਦੋ ਤਿੰਨ, ਉਹ ਬੈਠ ਕੇ ਉਹਨਾਂ ਦੇ ਨਾਲ ਡਿਸਕਸ ਕਰਾਂਗੇ। ਸੋ ਤੁਹਾਨੂੰ ਸਮਾਂ ਤਾਂ ਥੋੜ੍ਹਾ ਦਿੱਤਾ ਕਿਉਂਕਿ ਅਸੀਂ ਇੱਥੋਂ ਨਿਕਲਣਾ ਵੀ ਆ, ਤਿੰਨ ਘੰਟੇ ਜਾਣ ਨੂੰ ਲੱਗਣੇ ਆ। ਸੋ ਮੈਂ ਪੰਜਾਬ ਸਰਕਾਰ ਤੋਂ ਉਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉੱਥੇ, ਉਹ ਵਿਚੋਲੇ ਤਾਂ ਬਣ ਗਏ, ਪਰ ਵਿਚੋਲੇ ਕਈ ਵਾਰੀ ਬਣ ਕੇ ਨਿਕਲਿਆ ਹੀ ਕੱਖ ਨਹੀਂ। ਅਤੇ ਉਹ ਵਿਚਾਰੇ ਉੱਥੇ ਮੈਂ ਜਾ ਕੇ ਵੀ ਆਇਆ, ਆਹ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ, ਅਤੇ ਉੱਥੇ ਇੱਦਾਂ ਲੱਗਦਾ ਵੀ ਜਿੱਦਾਂ ਇੱਕ ਮੁਲਕ ਇੱਕ ਪਾਸੇ ਬੈਠਾ, ਦੂਆ ਮੁਲਕ ਦੂਏ ਪਾਸੇ ਬੈਠਾ। ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀ ਆ, ਇਹਨਾਂ ਕਿਸਾਨੀ ਮੁੱਦਿਆਂ ਨੂੰ ਚੱਕੇ, ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ, ਕਿਉਂਕਿ ਕਿਸਾਨੀ ਜੇ ਪੰਜਾਬ 'ਚ ਕਲੈਪਸ ਕਰ ਗਈ ਜਾਂ ਹਰਿਆਣੇ 'ਚ ਕਲੈਪਸ ਕਰ ਗਈ ਅਤੇ ਫਿਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ, ਉਹ ਵੀ ਪੰਜਾਬੀ ਉੱਥੇ ਬੈਠੇ ਆ, ਅਤੇ ਫਿਰ ਆਰਥਿਕ ਪੱਖੋਂ ਵੀ ਅਤੇ ਦੂਸਰੇ ਤੌਰ 'ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ। ਸੋ ਇੰਨੀ ਕੁ ਬੇਨਤੀ ਕਰਕੇ ਮੈਂ ਪਾਕਿਸਤਾਨ ਦੇ ਵਿੱਚ ਅੱਜ ਸਰਦਾਰ ਰਮੇਸ਼ ਸਿੰਘ ਜਿਹੜੇ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਆ ਅਤੇ ਸਤਵੰਤ ਕੌਰ ਜਿਹੜੀ ਉਹ ਜਨਰਲ ਸਕੱਤਰ ਬਣੀ, ਉਹਨਾਂ ਦੋਹਾਂ ਨੂੰ ਵੀ ਵਧਾਈ ਦਿੰਦਾ। ਅਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਗੁਰੂ ਘਰਾਂ ਦੇ ਪ੍ਰਬੰਧ ਗੁਰਮਤਿ ਅਨੁਕੂਲ ਚਲਾਉਣੇ ਚਾਹੀਦੇ ਆ। ਬੜੀਆਂ ਜਾਇਦਾਦਾਂ ਆ ਉੱਥੇ ਦੇ ਗੁਰਦੁਆਰੇ ਸਾਹਿਬਾਂ ਦੀਆਂ, ਅਤੇ ਜਿਹਲੇ ਕੋਈ ਸੇਵਾ ਦਾ ਮੌਕਾ ਮਿਲਦਾ ਫਿਰ ਸੇਵਾ ਵਧੀਆ ਢੰਗ ਨਾਲ ਨਿਭਾ ਕੇ ਜਾਣੀ ਚਾਹੀਦੀ। ਉਹਨਾਂ ਤੋਂ ਆਸ ਵੀ ਰੱਖਦਾ ਕਿ ਵਧੀਆ ਢੰਗ ਸੇਵਾ ਉਹ ਨਿਭਾਉਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿੱਦਾਂ ਮਹਿੰਗਾਈ ਵੱਧਦੀ ਪਈ ਹੈ, ਮੁਲਾਜ਼ਮਾਂ ਨੂੰ ਤਿੰਨ ਪਰਸੈਂਟ ਆਪਾਂ ਮਹਿੰਗਾਈ ਭੱਤਾ ਦਿੰਦੇ ਆ, ਪਹਿਲਾਂ ਚਾਰ ਜਾਂ ਛੇ ਪਰਸੈਂਟ ਲਾਇਆ ਜਾਂਦਾ ਸੀ, ਹੁਣ ਤਿੰਨ ਪਰਸੈਂਟ ਸਮੇਂ ਬਾਅਦ ਦਿੱਤਾ ਜਾਂਦਾ।
ਹਾਲੇ ਹਾਲੇ ਤਾਂ ਹਾਲੇ ਤਾਂ ਹਾਲੇ ਪਿਛਲੇ ਸਾਲ ਵੀ ਲਾਇਆ, ਚੇਤਾ ਹੁਣ ਪਿਛਲੇ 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 ਸਾਲ ਵੀ ਲਾਇਆ, ਪਰ ਸੰਸਥਾਵਾਂ ਜਿਹੜੀਆਂ ਆ ਦੇਖੋ,
ਨਹੀਂ, ਅੱਗੇ ਸਾਲ 'ਚ ਅੱਠ ਪਰਸੈਂਟ ਤਕਰੀਬਨ ਚਲੇ ਜਾਂਦਾ ਸੀ ਜੀ ਉਹਨਾਂ ਦਾ।
ਬੇਸਿਕ ਡਬਲ ਹੋ ਗਈ ਨਾ ਜੀ।
ਔਰ ਇਸ ਕਰਕੇ ਮੈਂ ਕਿਉਂਕਿ ਉੱਨੀ ਦੇ ਵਿੱਚ ਜਦੋਂ ਇੱਥੇ ਆਇਆ ਸੀ, ਕੁਛ ਗੱਲਾਂ ਤੁਹਾਨੂੰ ਸ਼ਾਇਦ ਧਿਆਨ 'ਚ ਨਹੀਂ, ਇੱਥੇ ਇਹ ਬਾਈ ਲਾ ਜਿਹੜੇ ਸੀਗੇ ਸਾਰੇ ਅਮੈਂਡ ਹੋਏ। ਜਿਹੜਾ ਉੱਨੀ ਸੌ ਗ੍ਰੇਡ 'ਚ ਸੀ ਉਹ ਅਠੱਤੀ ਸੌ ਚਲਿਆ ਗਿਆ, ਅਠੱਤੀ ਸੌ ਵਾਲਾ ਛਿਹੱਤਰ ਸੌ ਚਲੇ ਗਿਆ, ਛਿਹੱਤਰ ਸੌ ਵਾਲਾ ਗਾਹਾਂ ਚੌਦਾਂ ਹਜ਼ਾਰ ਦੋ ਸੌ 'ਚ ਚਲੇ ਗਿਆ। ਉਹ ਉਦੋਂ ਉੱਨੀ 'ਚ ਲਾਗੂ ਹੋਏ ਸੀ। ਹੁਣ ਉਹਦਾ ਹੁੰਦਾ ਕੀ ਆ ਵੀ ਜਿਹੜਾ ਅਠੱਤੀ ਸੌ ਬੇਸਿਕ 'ਚ ਗਿਆ, ਉਹਦਾ ਬਾਰਾਂ ਤੇ ਬਾਰਾਂ ਚੌਵੀ ਪਰਸੈਂਟ ਦਾ ਪੀ ਐਫ ਚਲੇ ਗਿਆ, ਉਹਦੀ ਫਿਰ ਗ੍ਰੈਜੂਟੀ ਕਿੰਨੀ ਵੱਧ ਗਈ। ਇਹ ਕਿਉਂਕਿ ਸਾਡੇ ਪ੍ਰਬੰਧ ਦੀ ਗੱਲ ਆ, ਇਹਨੂੰ ਵੀ ਆਪਾਂ ਇੱਦਾਂ ਲਾਈਟਲੀ ਨਾ ਲਿਆ ਕਰੀਏ ਕਰੀਏ ਗੱਲ।
ਪ੍ਰਧਾਨ
ਇਹ ਸਾਡਾ ਟੱਬਰ ਆ, ਇਹ ਸਾਡਾ ਪਰਿਵਾਰ ਆ, ਅਤੇ ਪਰਿਵਾਰ ਦੇ ਵਿੱਚ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਹੋਇਆ। ਹਾਲੇ ਕੋਈ ਗੱਲ ਨਹੀਂ, ਸਾਲ ਪਿਆ, ਫਿਰ ਹੋਰ ਵਿਚਾਰ ਕਰ ਲਾਂਗੇ। ਹਾਲੇ ਪਿਛਲੇ ਸਾਲ ਵੀ ਇਹਦੀ
ਜਿਹੜੇ ਜਿਹੜੇ ਘੱਟ
ਪ੍ਰਧਾਨ ਜੀ, ਗਵਰਨਰ ਸਾਹਿਬ
ਕਮੇਟੀ।
ਘੱਟ ਮੁਲਾਜ਼ਮ।
ਖਾਸ।